ਕਾਫੀ ਚਰਚਾਵਾਂ ਦੇ ਵਿੱਚ ਰਹਿਣ ਵਾਲਾ jalandhar ਦਾ ਮਸ਼ਹੂਰ ਓਮ ਵੀਜ਼ਾ ਦੇ ਮਾਲਿਕ ਸਾਹਿਲ ਭਾਟੀਆ, ਜਿਹੜੇ ਚਰਚਾਵਾਂ ਦੇ ਵਿੱਚ ਕਾਫੀ ਰਹਿੰਦੇ ਸੀ, ਇਸ ਦੇ ਵਿੱਚ ਕੱਲ ਇੱਕ ਵਿਅਕਤੀ ਵੱਲੋਂ ਜਿਹੜਾ ਇਹਨਾਂ ਦੇ ਆਫਿਸ ਦੇ ਵਿੱਚ ਕੰਮ ਕਰਦਾ ਸੀ, ਉਸ ਵੱਲੋਂ ਜਿਹੜਾ ਸੁਸਾਈਡ ਕਰ ਲਿੱਤਾ ਜਾਂਦਾ ਵਾ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਮਾਪਿਆਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਨੌਜਵਾਨ ਨੂੰ ਜਿਹੜਾ ਵਾ ਪਰੇਸ਼ਾਨ ਕੀਤਾ ਜਾ ਰਿਹਾ ਸੀ, ਕਿ ਨੌਜਵਾਨ ਜਿਹੜਾ ਸੀਗਾ ਇੱਥੋਂ ਜੌਬ ਛੱਡਣਾ ਚਾਹੁੰਦਾ ਸੀਗਾ, ਪਰ ਸਾਹਿਲ ਭਾਟੀਆ ਜਿਹੜਾ ਵਾ, ਉਹਨਾਂ ਦੇ ਜਿਹੜੀ ਵਾਈਫ ਆ, ਉਹਨਾਂ ਵੱਲੋਂ ਜਿਹੜਾ ਉਸ ਨੂੰ ਛੱਡਣ ਜਿਹੜਾ ਨਹੀਂ ਦਿੱਤਾ ਜਾ ਰਿਹਾ ਸੀ। ਉਸ ਤੋਂ ਬਾਅਦ ਤੁਸੀਂ ਬਿਲਡਿੰਗ ਦੇਖ ਸਕਦੇ ਹੋ, ਇਸ ਆਫਿਸ ਦੇ ਵਿੱਚ ਜਿਹੜਾ ਵਾ ਉਹ ਨੌਜਵਾਨ ਜਿਹੜਾ ਕੰਮ ਕਰਦਾ ਸੀਗਾ। ਓਮ ਵੀਜ਼ਾ ਜਿਹੜਾ ਆਫਿਸ jalandhar ਦੇ ਵਿੱਚ AGI building ਤੁਸੀਂ ਦੇਖ ਸਕਦੇ ਹੋ, ਇਸ ਆਫਿਸ ਦੇ ਵਿੱਚ ਜਿਹੜਾ ਨੌਜਵਾਨ ਕੰਮ ਕਰਦਾ ਸੀਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਲਜ਼ਾਮ ਇਹ ਲਗਾਏ ਜਾ ਰਹੇ ਸੀਗੇ ਕਿ ਉਹ ਨੌਜਵਾਨ ਜਿਹੜਾ ਵਾ ਆਫਿਸ ਦੇ ਵਿੱਚੋਂ ਕੰਮ ਛੱਡਣਾ ਚਾਹੁੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਕਿ ਅਗਰ ਜੇ ਤੂੰ ਇੱਥੋਂ ਕੰਮ ਛੱਡਿਆ ਤਾਂ ਤੇਰੇ ਤੇ ਅਸੀਂ ਕਾਰਵਾਈ ਕਰਾਂਗੇ। ਤੇ ਇਸ ਤੋਂ ਬਾਅਦ ਨੌਜਵਾਨ ਵੱਲੋਂ ਜਿਹੜਾ ਵਾ ਉਹ ਕੱਲ ਬਿਲਡਿੰਗ ਦੇ ਉੱਤੋਂ ਛਾਲ ਮਾਰ ਕੇ ਜਿਹੜਾ ਸੁਸਾਈਡ ਕਰ ਲਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਵਾ ਦੋਨੋਂ ਜਿਹੜੇ ਹਸਬੰਡ ਵਾਈਫ ਆ, ਸਾਹਿਲ ਭਾਟੀਆ ਤੇ ਉਸ ਦੀ ਵਾਈਫ ਦੇ ਉੱਤੇ ਜਿਹੜਾ ਪਰਚਾ ਦਰਜ ਹੋ ਜਾਂਦਾ ਵਾ ਤੇ ਪੁਲਿਸ ਵੱਲੋਂ ਇੱਕ ਲੁੱਕ ਆਊਟ ਨੋਟਿਸ ਜਿਹੜਾ ਜਾਰੀ ਕਰ ਦਿੱਤਾ ਜਾਂਦਾ ਵਾ ਕਿ ਏਅਰਪੋਰਟ ਤੇ ਉਹ ਬਾਹਰ ਜਾ ਨਾ ਸਕਣ। ਆਫਿਸ ਤੁਹਾਨੂੰ ਦਿਖਾ ਰਹੇ ਆ ਓਮ ਵੀਜ਼ਾ ਦਾ, ਜਿੱਥੇ ਸਾਹਿਲ ਭਾਟੀਆ ਤੇ ਉਹਨਾਂ ਦੀ ਵਾਈਫ ਦੇ ਵੱਲੋਂ ਜਿਹੜਾ ਨੌਜਵਾਨ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਆਫਿਸ ਦੇ ਵਿੱਚ ਉਹ ਜਿਹੜਾ ਨੌਜਵਾਨ ਸੀਗਾ ਉਹ ਕੰਮ ਕਰਦਾ ਸੀਗਾ, ਇੱਕ ਟੀਚਰ ਦੀ ਜੌਬ ਕਰਦਾ ਸੀਗਾ ਨੌਜਵਾਨ, ਜਿਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਕੱਲ ਜਿਹੜਾ ਵਾ ਉਸ ਨੌਜਵਾਨ ਵੱਲੋਂ ਸੁਸਾਈਡ ਕਰ ਲਿੱਤਾ ਜਾਂਦਾ ਵਾ, ਉੱਪਰੋਂ ਜਿਹੜਾ ਛਾਲ ਮਾਰ ਕੇ ਸੁਸਾਈਡ ਕੀਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੁੰਦਾ ਉਹਨਾਂ ਦੇ ਉੱਤੇ, ਉਹਨਾਂ ਦੇ ਮਾਪਿਆਂ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਜਿਹੜਾ ਸਾਡਾ ਬੱਚਾ ਵਾ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਤੂੰ ਜੌਬ ਇੱਥੋਂ ਨਹੀਂ ਛੱਡੇਗਾ, ਜੇ ਅਗਰ ਤੂੰ ਜੌਬ ਇੱਥੋਂ ਛੱਡੀ ਤਾਂ ਤੇਰੇ ਉੱਤੇ ਕਾਰਵਾਈ ਕੀਤੀ ਜਾਵੇਗੀ, ਤੇਰੇ ਕਾਰਵਾਈ ਕੀਤੀ ਜਾਏਗੀ, ਕੋਈ ਵੀ ਐਕਸ਼ਨ ਲਿੱਤਾ ਜਾਏਗਾ, ਤੂੰ ਜੌਬ ਜਿਹੜਾ ਨਹੀਂ ਛੱਡ ਸਕਦਾ ਇੱਥੋਂ। ਉਸ ਤੋਂ ਬਾਅਦ ਜਿਹੜਾ ਵਾ ਉਹ ਨੌਜਵਾਨ ਵੱਲੋਂ ਜਿਹੜਾ ਸੁਸਾਈਡ ਕੀਤਾ ਜਾਂਦਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਓਮ ਵੀਜ਼ਾ ਦਾ ਆਫਿਸ ਤੁਸੀਂ ਦੇਖ ਸਕਦੇ ਹੋ। ਇਸ ਆਫਿਸ ਦੇ ਵਿੱਚ ਜਿਹੜਾ ਵਾ ਉਹ ਨੌਜਵਾਨ ਜਿਹੜਾ ਵਾ ਉਹ ਕੰਮ ਕਰਦਾ ਸੀ, ਟੀਚਰ ਦੀ ਜੌਬ ਕੀ ਕਰਦਾ ਸੀਗਾ ਤੇ ਲਗਾਤਾਰ ਉਸ ਵਿਅਕਤੀ ਜਿਹੜਾ ਵਾ, ਟੀਚਰ ਜਿਹੜਾ ਸੀ, ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਸਦੇ ਮਾਪਿਆਂ ਵੱਲੋਂ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਨੇ। ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੁੰਦਾ ਵਾ ਸਾਹਿਲ ਭਾਟੀਆ ਤੇ ਉਹਨਾਂ ਦੀ ਵਾਈਫ ਦੇ ਉੱਤੇ, ਪੁਲਿਸ ਵੱਲੋਂ ਜਿਹੜਾ ਲੁੱਕ ਆਊਟ ਨੋਟਿਸ ਜਿਹੜਾ ਜਾਰੀ ਕੀਤਾ ਜਾਂਦਾ ਵਾ। ਏਅਰਪੋਰਟ ਤੇ ਵੀ ਜਿਹੜੀਆਂ ਮੈਸੇਜ ਚਲੇ ਗਏ ਕਿ ਇਹ ਜਿਹੜੇ ਦੋਨੇ ਆ, ਸਾਹਿਲ ਭਾਟੀਆ ਤੇ ਉਹਨਾਂ ਦੀ ਵਾਈਫ ਆ, ਬਾਹਰ ਨਾ ਭੱਜ ਜਾਣ। ਇੱਕ ਪਰਚਾ ਦਰਜ ਕੀਤਾ ਜਾਂਦਾ ਵਾ। ਉਸ ਤੋਂ ਬਾਅਦ ਛਾਪੇਮਾਰੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾ ਸਕੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਕਾਫੀ ਚਰਚਾਵਾਂ ਦੇ ਵਿੱਚ ਰਹਿਣ ਵਾਲਾ jalandhar ਦਾ ਮਸ਼ਹੂਰ ਓਮ ਵੀਜ਼ਾ ਦੇ ਮਾਲਿਕ ਸਾਹਿਲ ਭਾਟੀਆ, ਜਿਹੜੇ ਚਰਚਾਵਾਂ ਦੇ ਵਿੱਚ ਕਾਫੀ ਰਹਿੰਦੇ ਸੀ, ਇਸ ਦੇ ਵਿੱਚ ਕੱਲ ਇੱਕ ਵਿਅਕਤੀ ਵੱਲੋਂ ਜਿਹੜਾ ਇਹਨਾਂ ਦੇ ਆਫਿਸ ਦੇ ਵਿੱਚ ਕੰਮ ਕਰਦਾ ਸੀ, ਉਸ ਵੱਲੋਂ ਜਿਹੜਾ ਸੁਸਾਈਡ ਕਰ ਲਿੱਤਾ ਜਾਂਦਾ ਵਾ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਮਾਪਿਆਂ ਵੱਲੋਂ ਇਲਜ਼ਾਮ ਲਗਾਏ ਗਏ ਕਿ ਨੌਜਵਾਨ ਨੂੰ ਜਿਹੜਾ ਵਾ ਪਰੇਸ਼ਾਨ ਕੀਤਾ ਜਾ ਰਿਹਾ ਸੀ, ਕਿ ਨੌਜਵਾਨ ਜਿਹੜਾ ਸੀਗਾ ਇੱਥੋਂ ਜੌਬ ਛੱਡਣਾ ਚਾਹੁੰਦਾ ਸੀਗਾ, ਪਰ ਸਾਹਿਲ ਭਾਟੀ ਜਿਹੜਾ ਵਾ ਉਹਨਾਂ ਦੇ ਜਿਹੜੀ ਵਾਈਫ ਆ ਉਹਨਾਂ ਵੱਲੋਂ ਜਿਹੜਾ ਉਸ ਨੂੰ ਛੱਡਣ ਜਿਹੜਾ ਨਹੀਂ ਦਿੱਤਾ ਜਾ ਰਿਹਾ ਸੀ। ਉਸ ਤੋਂ ਬਾਅਦ ਤੁਸੀਂ ਬਿਲਡਿੰਗ ਦੇਖ ਸਕਦੇ ਹੋ, ਇਸ ਆਫਿਸ ਦੇ ਵਿੱਚ ਜਿਹੜਾ ਵਾ ਉਹ ਨੌਜਵਾਨ ਜਿਹੜਾ ਕੰਮ ਕਰਦਾ ਸੀਗਾ। ਓਮ ਵੀਜ਼ਾ ਜਿਹੜਾ ਆਫਿਸ jalandhar ਦੇ ਵਿੱਚ AGI building ਤੁਸੀਂ ਦੇਖ ਸਕਦੇ ਹੋ, ਇਸ ਆਫਿਸ ਦੇ ਵਿੱਚ ਜਿਹੜਾ ਨੌਜਵਾਨ ਕੰਮ ਕਰਦਾ ਸੀਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਲਜ਼ਾਮ ਇਹ ਲਗਾਏ ਜਾ ਰਹੇ ਸੀਗੇ ਕਿ ਉਹ ਨੌਜਵਾਨ ਜਿਹੜਾ ਵਾ ਆਫਿਸ ਦੇ ਵਿੱਚੋਂ ਕੰਮ ਛੱਡਣਾ ਚਾਹੁੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਕਿ ਅਗਰ ਜੇ ਤੂੰ ਇੱਥੋਂ ਕੰਮ ਛੱਡਿਆ ਤਾਂ ਤੇਰੇ ਤੇ ਅਸੀਂ ਕਾਰਵਾਈ ਕਰਾਂਗੇ। ਤੇ ਇਸ ਤੋਂ ਬਾਅਦ ਨੌਜਵਾਨ ਵੱਲੋਂ ਜਿਹੜਾ ਵਾ ਉਹ ਕੱਲ ਬਿਲਡਿੰਗ ਦੇ ਉੱਤੋਂ ਛਾਲ ਮਾਰ ਕੇ ਜਿਹੜਾ ਸੁਸਾਈਡ ਕਰ ਲਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਵਾ ਦੋਨੋਂ ਜਿਹੜੇ ਹਸਬੰਡ ਵਾਈਫ ਆ, ਸਾਹਿਲ ਭਾਟੀਆ ਤੇ ਉਸ ਦੀ ਵਾਈਫ ਦੇ ਉੱਤੇ ਜਿਹੜਾ ਪਰਚਾ ਦਰਜ ਹੋ ਜਾਂਦਾ ਵਾ ਤੇ ਪੁਲਿਸ ਵੱਲੋਂ ਇੱਕ ਲੁੱਕ ਆਊਟ ਨੋਟਿਸ ਜਿਹੜਾ ਜਾਰੀ ਕਰ ਦਿੱਤਾ ਜਾਂਦਾ ਵਾ ਕਿ ਏਅਰਪੋਰਟ ਤੇ ਉਹ ਬਾਹਰ ਜਾ ਨਾ ਸਕਣ। ਆਫਿਸ ਸਾਨੂੰ ਦਿਖਾ ਰਹੇ ਆ ਓਮ ਵੀਜ਼ਾ ਦਾ, ਜਿੱਥੇ ਸਾਹਿਲ ਭਾਟੀਆ ਤੇ ਉਹਨਾਂ ਦੀ ਵਾਈਫ ਦੇ ਵੱਲੋਂ ਜਿਹੜਾ ਨੌਜਵਾਨ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਸ ਆਫਿਸ ਦੇ ਵਿੱਚ ਉਹ ਜਿਹੜਾ ਨੌਜਵਾਨ ਸੀਗਾ ਉਹ ਕੰਮ ਕਰਦਾ ਸੀਗਾ, ਇੱਕ ਟੀਚਰ ਦੀ ਜੌਬ ਕਰਦਾ ਸੀਗਾ ਨੌਜਵਾਨ, ਜਿਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਕੱਲ ਜਿਹੜਾ ਵਾ ਉਸ ਨੌਜਵਾਨ ਵੱਲੋਂ ਸੁਸਾਈਡ ਕਰ ਲਿੱਤਾ ਜਾਂਦਾ ਵਾ, ਉੱਪਰੋਂ ਜਿਹੜਾ ਛਾਲ ਮਾਰ ਕੇ ਸੁਸਾਈਡ ਕੀਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੁੰਦਾ ਉਹਨਾਂ ਦੇ ਉੱਤੇ, ਉਹਨਾਂ ਦੇ ਮਾਪਿਆਂ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਜਿਹੜਾ ਸਾਡਾ ਬੱਚਾ ਵਾ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿ ਤੂੰ ਜੌਬ ਇੱਥੋਂ ਨਹੀਂ ਛੱਡੇਗਾ, ਜੇ ਅਗਰ ਤੂੰ ਜੌਬ ਇੱਥੋਂ ਛੱਡੀ ਤਾਂ ਤੇਰੇ ਉੱਤੇ ਕਾਰਵਾਈ ਕੀਤੀ ਜਾਵੇਗੀ, ਤੇਰੇ ਕਾਰਵਾਈ ਕੀਤੀ ਜਾਏਗੀ, ਕੋਈ ਵੀ ਐਕਸ਼ਨ ਲਿੱਤਾ ਜਾਏਗਾ, ਤੂੰ ਜੌਬ ਜਿਹੜਾ ਨਹੀਂ ਛੱਡ ਸਕਦਾ ਇੱਥੋਂ। ਉਸ ਤੋਂ ਬਾਅਦ ਜਿਹੜਾ ਵਾ ਉਹ ਨੌਜਵਾਨ ਵੱਲੋਂ ਜਿਹੜਾ ਸੁਸਾਈਡ ਕੀਤਾ ਜਾਂਦਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਓਮ ਵੀਜ਼ਾ ਦਾ ਆਫਿਸ ਤੁਸੀਂ ਦੇਖ ਸਕਦੇ ਹੋ। ਇਸ ਆਫਿਸ ਦੇ ਵਿੱਚ ਜਿਹੜਾ ਵਾ ਉਹ ਨੌਜਵਾਨ ਜਿਹੜਾ ਵਾ ਉਹ ਕੰਮ ਕਰਦਾ ਸੀ, ਟੀਚਰ ਦੀ ਜੌਬ ਕੀ ਕਰਦਾ ਸੀਗਾ ਤੇ ਲਗਾਤਾਰ ਉਸ ਵਿਅਕਤੀ ਜਿਹੜਾ ਵਾ ਟੀਚਰ ਜਿਹੜਾ ਸੀ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਸਦੇ ਮਾਪਿਆਂ ਵੱਲੋਂ ਇਲਜ਼ਾਮ ਜਿਹੜੇ ਲਗਾਏ ਜਾ ਰਹੇ ਨੇ। ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੁੰਦਾ ਵਾ ਸਾਹਿਲ ਭਾਟੀਆ ਤੇ ਉਹਨਾਂ ਦੀ ਵਾਈਫ ਦੇ ਉੱਤੇ, ਪੁਲਿਸ ਵੱਲੋਂ ਜਿਹੜਾ ਲੁੱਕ ਆਊਟ ਨੋਟਿਸ ਜਿਹੜਾ ਜਾਰੀ ਕੀਤਾ ਜਾਂਦਾ ਵਾ। ਏਅਰਪੋਰਟ ਤੇ ਵੀ ਜਿਹੜੀਆਂ ਮੈਸੇਜ ਚਲੇ ਗਏ ਕਿ ਇਹ ਜਿਹੜੇ ਦੋਨੇ ਆ ਸਾਹਿਲ ਭਾਟੀਆ ਤੇ ਉਹਨਾਂ ਦੀ ਵਾਈਫ ਆ ਬਾਹਰ ਨਾ ਭੱਜ ਜਾਣ। ਇੱਕ ਪਰਚਾ ਦਰਜ ਕੀਤਾ ਜਾਂਦਾ ਵਾ। ਉਸ ਤੋਂ ਬਾਅਦ ਛਾਪੇਮਾਰੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾ ਸਕੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।